ਸਿਰ ਤੇ ਚੁੰਨੀ ਕਿਉਂ ਲਿੱਤੀ? ਲਾਹੋ ਇਹਨੂੰ।
ਓਹੋ।
ਮੈਨੂੰ ਪਤਾ ਹੈ ਕਿਰਨ, ਤੂੰ ਕਿਉਂ ਨਹੀਂ ਜਾਣ ਡਈ। ਮੈਂ ਕੋਈ ਬੱਚਾ ਥੋੜ੍ਹੀ ਆ ਜਿਹੜਾ ਗੱਲ ਨਹੀਂ ਸਮਝਦਾ।
ਜਾ, ਮੂੰਹ ਮਾਂ ਸਵਾਰ ਥੋੜਾ ਜਿਹਾ।
ਓ ਮੇਰੀ ਸੁਣ ਲੈ ਗੱਲ, ਮੈਂ ਤੈਨੂੰ ਥੋੜੀ ਪਿੱਛੇ ਪਿੱਛੇ ਹੋ ਕੇ ਤੁਰ, ਤੇ ਨਾਲੇ ਜਿੱਥੇ ਬਵਾਂਗੀ ਉੱਥੇ ਨਾਲ ਨਾ ਬਹਿ ਜੀਂ। ਫਿਰ ਮੈਂ ਵੱਖਰੇ ਟੇਬਲ ਤੇ ਬਿਠਾ ਦਿੰਦੀ ਆ, ਜੋ ਖਾਣਾ ਖਾ ਪੀ ਲੈ। ਤੈਨੂੰ ਮੈਂ ਕਿਹਾ ਮੇਰੇ ਨਾਲ ਨਾ ਤੁਰੀਂ, ਥੋੜੀ ਪਿੱਛੇ ਪਿੱਛੇ ਰਹਿ, ਨਾਲ ਹੀ ਤੁਰੀ ਜਾਂਦੀ ਪਈ ਐ। ਨਾਲੇ ਆਪਣਾ ਮੂੰਹ ਨਾ ਚੰਗੀ ਤਰ੍ਹਾਂ ਢੱਕ ਕੇ ਰੱਖ। ਖਵਾ ਪਿਆ ਕੇ ਲਿਆਓ ਮੈਡਮ, ਖਾ ਪੀ ਲਵੇ।
ਸਾਹਿਲ, ਉਹ ਦੇਖ ਪੂਜਾ ਦੀਦੀ। ਦੀਦੀ, ਤੁਸੀਂ?
ਪੂਜਾ ਦੀਦੀ, ਤੁਸੀਂ ਇੱਥੇ?
ਹੋਰ ਮੈਂ ਇੱਥੇ, ਤੁਸੀਂ ਇੱਥੇ ਕੀ ਕਰਦੇ ਪਏ ਹੋ?
ਅਸੀਂ ਤੇ ਖਾਣ ਪੀਣ ਆਏ ਸੀ।
ਚਲ ਅੰਦਰ ਤੇ ਆਓ।
ਹਾਂ, ਅੰਦਰ ਆਂਦੀ, ਮੈਂ ਦੱਸਦੀ ਆ ਫਿਰ। ਹੋਰ ਸੁਣਾਓ, ਠੀਕ ਹੋ?
ਬਸ ਵਧੀਆ, ਤੁਸੀਂ ਸੁਣਾਓ ਦੀਦੀ?
ਹੋਰ ਸਾਹਿਲ ਵਧੀਆ?
ਆਇਓ ਬੈਠੋ।
ਹਾਂ।
ਇਕੱਲੇ ਆਏ ਹੋ?
ਨਹੀਂ ਨਹੀਂ, ਉਹ ਨਾ, ਉਹ ਮੇਰੀ ਦਰਾਣੀ ਆਂਦੀ ਪਈ ਨਾਲ ਨਾਲ ਉਹ ਪਿੱਛੇ, ਤੇ ਉਹਨੂੰ ਕੁਝ ਖਵਾਣ ਪਿਆਣ ਲਿਆਈ ਸੀ ਮੈਂ।
ਹੈਂ, ਵਿਆਹ ਕਦੋਂ ਕਰ ਲਿਆ ਦੀਦੀ? ਦੱਸਿਆ ਨੀ ਤੁਸੀਂ ਤੇ।
ਉਹ ਬਸ ਜਲਦੀ ਜਲਦੀ ਚ ਹੀ ਹੋ ਗਿਆ, ਕਿਸੇ ਨੂੰ ਨਹੀਂ ਪਤਾ ਹੈਗਾ।
ਚਲੋ ਮਿਲਾ ਤੇ ਦਿਓ ਸਾਨੂੰ।
ਹਾਂ।
ਆਹੋ, ਬੁਲਾਓ, ਅਸੀਂ ਵੀ ਵੇਖੀਏ ਨਵੀਂ ਭਾਬੀ ਨੂੰ।
ਹਾਏ ਹਾਏ, ਮੈਨੂੰ ਕੀ ਪਤਾ ਸੀ ਇਹਨਾਂ ਨੇ ਵੀ ਇੱਥੇ ਆਏ ਹੋਣਾ। ਹੁਣ ਆ ਕੀ ਸਿਆਪਾ ਨਵਾਂ। ਹੁਣ ਨਵੀਂ ਭਾਬੀ ਨੂੰ ਮਿਲਣ ਦਾ ਇਹਨਾਂ ਨੂੰ ਚਾਅ ਤੇ ਹੈਗਾ ਵਾ, ਪਰ ਇਹਨਾਂ ਦਾ ਸਾਰਾ ਚਾਅ ਨਿਕਲ ਜਾਣਾ। ਘਰ ਜਾ ਕੇ ਮਾਸੀ ਜੀ ਨੂੰ ਕੀ ਦੱਸਣਗੇ ਬੱਚੇ ਕਿ ਆਹ ਨਵੀਂ ਭਾਬੀ ਕਿੱਦਾਂ ਦੀ ਆ। ਹੁਣ ਮੈਨੂੰ ਨਾ ਘਰ ਜਾਣ ਤੋਂ ਪਹਿਲੇ ਪਹਿਲੇ ਹੀ ਮੈਨੂੰ ਪਤਾ ਮਾਸੀ ਜੀ ਦਾ ਫੋਨ ਆਏ ਨਾ। ਹੁਣ ਮੈਂ ਕਰ ਵੀ ਕੀ ਸਕਦੀ ਆ?
ਭਾਬੀ।
ਉਹ ਆ ਗਈ। ਕਿਰਨ, ਇਹਦਾ ਨਾਮ ਕਿਰਨ ਹੈਗਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਕੀ ਹਾਲ ਆ?
ਵਧੀਆ। ਇਹ ਕੌਣ ਹੈ?
ਇਹ ਮੇਰੀ ਕਜ਼ਨ ਹੈ, ਮੇਰੀ ਛੋਟੀ ਭੈਣ ਹੈ ਨਾ, ਰਿੰਪੀ ਨਾਮ ਹੈ ਇਹਦਾ। ਤੇ ਇਹ ਸਾਹਿਲ ਹੈ, ਠੀਕ ਹੈ, ਇਹ ਵੀ ਮੇਰਾ ਕਜ਼ਨ ਹੈ।
ਭਾਬੀ ਤਾਂ ਬਹੁਤ ਸੋਹਣੇ ਨੇ। ਤੇ ਪਰ ਆਹ ਸਿਰ ਤੇ ਚੁੰਨੀ ਕਿਉਂ ਲਿੱਤੀ? ਲਾਹੋ ਇਹਨੂੰ।
ਓਹੋ। ਨਹੀਂ ਨਹੀਂ ਰਿੰਪੀ, ਇੱਧਰ ਆ, ਇੱਧਰ ਆ।
ਦੀਦੀ,
ਤੈਨੂੰ ਮੈਂ ਕਿਹਾ ਸੀ।
ਆ ਕੀ ਆ? ਕੀ ਵੇਖਿਆ ਤੁਸੀਂ ਇਹਦੇ ਵਿੱਚ ਜਿਹੜਾ ਇਹਨੂੰ ਵਿਆਹ ਕੇ ਲੈ ਆਏ ਜੇ?
ਮੈਂ ਥੋੜੀ ਵੇਖਿਆ, ਇਹ ਗੋਲਡੀ ਦੀ ਆਪਣੀ ਪਸੰਦ ਹੈ, ਮੈਨੂੰ ਤੇ ਆਪ ਨਹੀਂ ਸੀ ਪਤਾ ਹੈਗਾ।
ਨਹੀਂ ਨਹੀਂ, ਵੀਰਾ ਇੰਨਾ ਸੋਹਣਾ ਤੇ ਵੀਰੇ ਨੂੰ ਆਹੀ ਲੱਭੀ ਸੀ।
ਮੈਨੂੰ ਕੀ ਪਤਾ ਹੁਣ ਉਹਦੀ ਮੱਤ ਨੂੰ ਕੀ ਹੋ ਗਿਆ।
ਚਲੋ ਛੱਡੋ।
ਉਹ ਇੰਨੇ ਤੇ ਕਿਤੇ ਆਈ ਗਈ ਵੀ ਨਹੀਂ ਜਚਣਾ।
ਤੇ ਹੋਰ ਕੀ ਆ, ਮੈਂ ਵੀ ਕਿੱਥੇ ਇਹਦੇ ਨਾਲ ਅੱਜ ਆਂਦੀ ਪਈ ਸੀ। ਇਹ ਤੇ ਮੰਮੀ ਨੇ ਕਿਹਾ ਜਾ ਇਹਨੂੰ ਸ਼ੋਪਿੰਗ ਕਰਾ ਦੇ, ਪਤਾ ਨਹੀਂ ਇਹਨੇ ਕੀ ਕੁਛ ਲੈਣਾ ਸੀ, ਤੇ ਉਹ ਤਾਂ ਗੋਲਡੀ ਨੇ ਕਹਿ ਦਿੱਤਾ ਇਹਨੂੰ ਕੁਛ ਖਵਾ ਪਿਆ ਲਿਆਇਓ। ਦੱਸ ਮਹਾਰਾਣੀ ਘਰ ਬਹਿ ਕੇ ਖਾ ਲਵੇ, ਮੇਰੀ ਵੀ ਬੇਇੱਜ਼ਤੀ ਹਰ ਥਾਂ ਤੇ ਕਰਾਏਗੀ।
ਮੇਰੀ ਗੱਲ ਸੁਣੋ, ਇਹਨਾਂ ਨੂੰ ਘਰ ਨਾ ਲੈ ਕੇ ਆਇਓ, ਨਹੀਂ ਤਾਂ ਸਾਰੇ ਰਿਸ਼ਤੇਦਾਰ ਗੱਲਾਂ ਕਰਨਗੇ ਫਿਰ।
ਨਹੀਂ ਨਹੀਂ, ਮੈਂ ਤਾਂ ਹੀ ਤੇ ਮਾਸੀ ਜੀ ਨੂੰ ਦੱਸਿਆ ਹੀ ਨਹੀਂ ਸੀਗਾ, ਤੇ ਤੁਸੀਂ ਵੀ ਜਾ ਕੇ ਨਾ ਹੁਣ ਦੱਸਿਓ ਨਾ।
ਉਹ ਗੱਲ ਛੱਡੋ, ਜਦੋਂ ਰਿੰਪੀ ਨੇ ਚੁੰਨੀ ਲਾਈ ਨਾ, ਮੇਰਾ ਤਾਂ ਹਾਸਾ ਬੜੀ ਮੁਸ਼ਕਲ ਨਾਲ ਕੰਟਰੋਲ ਹੋਇਆ।
ਚੁੱਪ ਕਰੋ, ਪਾਗਲ ਹੋ ਤੁਸੀਂ, ਉਹਦਾ ਮਜ਼ਾਕ ਨਾ ਉਡਾਓ ਇਸ ਤਰ੍ਹਾਂ, ਉਹ ਕੀ ਫੀਲ ਕਰੂਗੀ। ਚਲੋ ਠੀਕ ਹੈ ਫਿਰ, ਹੁਣ ਮੈਂ ਤੁਹਾਡੇ ਨਾਲ ਬਹਿ ਕਿੱਥੇ, ਫਿਰ ਉਹਨੂੰ ਵੀ ਨਾਲ ਬਿਠਾਉਣਾ ਪੈਣਾ ਜੀ।
ਹਾਂ, ਬਹਿਨੇ 2 ਮਿੰਟ।
ਨਹੀਂ ਨਹੀਂ ਨਹੀਂ, ਅਸੀਂ ਨਹੀਂ ਪਾਉਣਾ, ਜਾਓ ਜਾਓ ਤੁਸੀਂ।
ਨਹੀਂ, ਉਹਨਾਂ ਨੂੰ ਵੱਖਰੀ ਬਿਠਾ ਦਿਓ।
ਚੱਲ ਠੀਕ ਆ, ਆਪਾਂ ਬਹਿਨੇ ਖਾਣੇ ਪੀਣੇ ਆ।
ਹਾਂ, ਆਜੋ।
ਮੇਰੀ ਗੱਲ ਸੁਣ ਕਿਰਨ।
ਹਾਂਜੀ ਦੀਦੀ।
ਤੂੰ ਨਾ ਉੱਥੇ ਬੈਠ ਜਾ, ਮੈਂ ਕੁਛ ਮੰਗਾ ਦਿੰਨੀ ਆ ਤੈਨੂੰ, ਠੀਕ ਹੈ? ਤੇ ਆਪਾਂ ਇੱਥੇ ਬਹਿ ਕੇ ਨਾ ਹਾਂ ਗੱਲਾਂ ਬਾਤਾਂ ਕਰਦੇ ਆ।
ਆ ਜਾਓ ਆ ਜਾਓ ਦੀਦੀ।
ਹਾਂ ਕਿਰਨ ਬੈਠ ਜਾ, ਮੈਂ ਕੁਛ ਮੰਗਾ ਦਿੰਨੀ ਆ, ਜਾਂ ਜੋ ਤੇਰੀ ਮਰਜ਼ੀ ਆਰਡਰ ਕਰ ਦੇ। ਤੇ ਸਾਰੀ ਮੇਰੀ ਨਾ ਬੇਇੱਜ਼ਤੀ ਹੋ ਜਾਣੀ ਸਾਰਿਆਂ ਦੇ ਵਿੱਚ, ਹਨਾ ਰਿੰਪੀ? ਏ ਮਹਾਰਾਣੀ, ਇੱਕ ਤੇ ਭੈਣਜੀਆਂ ਵਾਲੇ ਐਡੇ ਐਡੇ ਟੋਪਸ ਪਾਏ ਆ, ਇਹਨੂੰ ਨੀ ਪਤਾ ਹੈਗਾ ਕਿ ਮੈਂ ਬਾਜ਼ਾਰ ਚੱਲੀ, ਥੋੜੇ ਨੋਰਮਲ ਪਾ ਲਾਂ। ਫਿਰ ਲਹਿੰਗਾ ਸ਼ਰਾਰਾ ਪਾ ਕੇ ਤੇ ਇੰਝ ਆਈ ਹੈ ਜਿਵੇਂ ਵਿਆਹ ਤੇ ਚੱਲੀ ਹੋਵੇ। ਮੰਨਿਆ ਤੂੰ ਨਵੀਂ ਵੀ ਆਈ ਆ, ਪਰ ਇੰਝ ਥੋੜੀ ਹੁੰਦਾ ਵਾ। ਨੋਰਮਲ ਘੁੰਮਣ ਜਾਣਾ, ਠੀਕ ਠੀਕ ਕੱਪੜੇ ਪਾਓ। ਚੱਲ ਤੁਸੀਂ ਜੋ ਖਾਣਾ ਪੀਣਾ ਮੰਗਾਓ।
ਚਲੋ ਛੱਡੋ, ਕੀ ਖਾਣਾ? ਹਾਂ,
ਉਹਨੂੰ ਤਾਂ ਕੁਝ ਖਾਣ ਨੂੰ ਮੰਗਾ ਦਿਓ।
ਮੇਰਾ ਤੇ ਨਾ ਸੱਚੀ ਉਹ ਆਪੇ ਕਰ ਲੂਗੀ ਆਰਡਰ, ਕਹਿ ਤੇ ਦਿੱਤਾ ਵਾ।
ਏਦਾਂ ਕਰੋ, ਕਾਲੇ ਗੁਲਾਬ ਜਾਮੁਨ ਮੰਗਾ ਦਿਓ।
ਹੋਰ ਕੀ ਹੈ, ਮੈਨੂੰ ਤਾਂ ਲੱਗਦਾ ਥੋੜੀ ਭੈਣ ਜੀ ਸਟਾਈਲ ਦੀ ਹੈਗੀ ਆ, ਇਹਨੂੰ ਇਹੀ ਚੰਗੇ ਲੱਗਣੇ ਆ। ਪਰ ਹੁਣ ਇਹਨੂੰ ਕੈਫੇ 'ਚ ਲਿਆਈ ਆ ਮੈਂ, ਇੱਥੇ ਗੁਲਾਬ ਜਾਮੁਨ ਕਿੱਥੇ ਮਿਲਨੇ ਆ? ਮੇਰਾ ਵੀ ਮਜ਼ਾ ਸਾਰਾ ਖਰਾਬ ਕਰਤਾ।
ਚਲੋ ਤੁਸੀਂ ਆਪਣੇ ਵਾਸਤੇ ਮੰਗਾਓ, ਕੀ ਖਾਣਾ ਵਾ।
ਚਲੋ ਆਵਾਜ਼ ਦਿਓ ਵੇਟਰ ਨੂੰ।
ਤੁਸੀਂ ਮੈਨੂੰ ਦੱਸੋ, ਮੈਂ ਆਰਡਰ ਦੇ ਆਉਣਾ।
ਪਹਿਲੇ ਤਾਂ ਇੱਕ ਕੌਫੀ ਪੀਨੇ ਆ, ਠੀਕ ਹੈ?
ਚਲੋ ਠੀਕ ਆ, ਮੈਂ ਆਰਡਰ ਦੇ ਕੇ ਆਇਆ।
ਨਾਲ ਚੌਮਿਨ ਮੰਗਾ ਲਓ। ਹਾਂ
ਠੀਕ ਆ, ਮੈਂ ਆਰਡਰ ਦੇ ਕੇ ਆਇਆ।
ਸਾਹਿਲ, ਇੱਕ ਕੰਮ ਕਰ, ਤੂੰ ਪੁੱਛ ਹੀ ਲੈ ਉਹਨੂੰ, ਨਵੀਂ ਭਾਬੀ ਐ।
ਉਹ ਮੈਂ ਪੁੱਛਣ ਗਿਆ ਤੇ ਮੇਰਾ ਹਾਸਾ ਨਿਕਲ ਜਾਣਾ ਵਾ, ਤੁਸੀਂ ਆਪ ਹੀ ਪੁੱਛ ਲਿਓ।
ਸੱਚੀ ਵੇਖ ਕਿੰਨਾ ਮਜ਼ਾਕ ਬਣਦਾ ਹੈ।
ਸਹੀ।
ਗੋਲਡੀ ਦੀ ਵੀ ਪਤਾ ਨਹੀਂ ਮੱਤ ਨੂੰ ਕੀ ਹੋ ਗਿਆ ਸੀ। ਬੰਦਾ ਵੇਖੇ ਤੇ ਸਹੀ, ਇੰਨਾ ਵਧੀਆ ਸਾਡਾ ਘਰ ਬਾਰ ਹੈ, ਇੰਨਾ ਵਧੀਆ ਆਪ ਕੀ ਕੁੜੀ ਲੈ ਆਇਆ ਵਾ।
ਚਲੋ ਛੱਡੋ ਜੀ।
ਹਾਏ ਰੱਬਾ, ਆ ਸਾਰੇ ਮੇਰੇ ਵੱਲ ਵੇਖ ਕੇ ਹੱਸੀ ਜਾਂਦੇ, ਮੈਨੂੰ ਕਿੰਨਾ ਹੀ ਬੁਰਾ ਲੱਗਣ ਦਿਆ। ਇੱਕ ਦਾਗ ਹੀ ਆ ਨਾ ਮੇਰੇ ਮੂੰਹ 'ਤੇ, ਕੀ ਹੋ ਗਿਆ? ਮੈਂ ਤੇ ਨਹੀਂ ਚਾਹਿਆ ਸੀ ਮੇਰੇ ਮੂੰਹ 'ਤੇ ਦਾਗ ਹੋਵੇ। ਹਾਏ ਰੱਬਾ, ਇਹ ਤੂੰ ਮੇਰੇ ਨਾਲ ਕੀ ਕਹਿਰ ਕਰ ਦਿੱਤਾ। ਮੇਰੀਆਂ ਫੀਲਿੰਗਸ ਕੋਈ ਨਹੀਂ ਸਮਝਦਾ। ਸੂਰਤ ਵੇਖਦੇ ਆ ਸਾਰੇ, ਸੀਰਤ ਨੂੰ ਕੋਈ ਵੀ ਨਹੀਂ ਵੇਖਦਾ ਰੱਬਾ, ਕੋਈ ਵੀ ਨਹੀਂ।
ਮੰਮੀ।
ਕੀ ਹੋਇਆ?
ਭੇਜਤਾ ਜੀ ਮੈਨੂੰ ਇਹਦੇ ਨਾਲ। ਤੁਹਾਨੂੰ ਨਹੀਂ ਪਤਾ ਕਿੰਨੀ ਬੇਇੱਜ਼ਤੀ ਹੋਈ ਹੈ ਮੇਰੀ।
ਕਿਉਂ? ਇਹ ਕੱਪੜਾ
ਨਹੀਂ ਹੁਣ ਐਡਾ ਵੱਡਾ ਚੁੰਨਾ ਮੂੰਹ ਤੇ ਅੱਗੇ ਕਰ ਲਿਆ ਈ, ਉੱਥੇ ਨੀ ਤੈਨੂੰ ਅਕਲ ਆਈ? ਉੱਥੇ ਮੰਮੀ ਮੇਰੇ ਕਜ਼ਨ ਮਿਲ ਗਏ ਰਿੰਪੀ ਤੇ ਸਾਹਿਲ। ਗੋਲਡੀ ਦਾ ਫੋਨ ਆ ਗਿਆ ਸੀ ਕਿ ਇਹਨੂੰ ਕੁਝ ਖਵਾ ਪਿਆ ਲਿਆਓ। ਬੰਦਾ ਪੁੱਛੇ ਕੁਝ ਖਾਣਾ ਪੀਣਾ ਘਰ, ਕਵੇ ਕਿ ਨਹੀਂ ਦੀਦੀ, ਮੈਂ ਘਰ ਜਾ ਕੇ ਖਾ ਲਾਂਗੀ।
ਤੇ ਤੂੰ ਪੈਕ ਕਰਾ ਕੇ ਘਰ ਲੈ ਆਂਦੀ।
ਪੈਕ ਕੀ ਕਰਾਣਾ, ਹੱਲੇ ਤੇ ਮੈਂ ਗਈ ਹੋਈ ਆ, ਉੱਥੇ ਬੈਠਣ ਲੱਗੀ ਆ ਤੇ ਉਹ ਅੱਗੋਂ ਜਾ ਕੇ ਦੋਨੋਂ ਮਿਲ ਗਏ ਮੈਨੂੰ। ਤੇ ਆ ਮਹਾਰਾਣੀ ਨੂੰ 20 ਵਾਰੀ ਸਮਝਾ ਕੇ ਲੈ ਕੇ ਗਈ ਆ ਕਿ ਆਪਣੇ ਮੂੰਹ ਮਾ ਬੰਨ ਕੇ ਰੱਖੀ, ਚੁੰਨੀ ਉੱਪਰ ਰੱਖੀ।
ਤੇ ਹੋਰ ਕਿਆ?
ਉਹ ਐ ਕਰਕੇ ਖਲੋਤੀ ਸੀ, ਰਿੰਪੀ ਨੇ ਕਿਹਾ ਇਹ ਲਾ ਦੋ, ਇਹ ਕੀ ਪੁਰਾਣੇ ਜ਼ਮਾਨੇ ਵਾਂਗੂ ਲਈ ਆ, ਸਾਰਾ ਸ਼ਕਲ ਵੇਖ ਲਈ ਤੇ ਉਹ ਵੇਖ ਕੇ ਹੈਰਾਨ ਰਹਿ ਗਏ। ਪਤਾ ਕਿੰਨਾ ਮਜ਼ਾਕ ਉਡਾਇਆ ਉਹਨਾਂ ਨੇ।
ਤੂੰ ਤੇ ਓਂ ਕਲਪਣ ਡਈ ਐ ਜਿੱਦਾਂ ਪਤਾ ਨਹੀਂ ਕੀ ਗੱਲ ਹੁੰਦੀ। ਭੈਣ ਜੀ, ਉਹਨੂੰ ਸਮਝਾਓ, ਸਾਰੀ ਉਮਰ ਉਹਨੇ ਨਾ ਸਿਰ ਤੇ ਚੁੰਨੀ ਨਹੀਂ ਲੈ ਲੈਣੀ। ਸਾਰਿਆਂ ਨੇ ਆਂਢ ਗੁਆਂਢ ਜਦੋਂ ਚੁੰਨੀ ਲੱਥਣੀ ਹੈ ਨਾ, ਤੇ ਸਾਰਿਆਂ ਨੇ ਉਹਨੂੰ ਦੇਖਣਾ ਹੀ ਦੇਖਣਾ। ਇਹ ਤੇ ਪੱਲਾ ਚਾਹੀਦਾ ਸੀ ਨਾ, ਆ ਗੋਲਡੀ ਨੂੰ ਸੋਚਣਾ ਚਾਹੀਦਾ ਸੀ ਨਾ ਕਿ ਜਿਹੜੇ ਮੈਂ ਕੁੜੀ ਨਾਲ ਵਿਆਹ ਕਰਾਉਣ ਲੱਗਾ, ਕਿਉਂ ਕਰਵਾਉਣ ਲੱਗਾ ਵਾਂ।
ਨਾਲ ਸਾਡੀ ਮਾਤਾ ਉਹੋ ਜੀ ਹਾਂ ਕਰਨ ਵਾਲੀ।
ਮੈਂ ਤੇ ਬੋਲ ਨਹੀਂ ਸਕਦੀ ਉਸ ਟਾਈਮ ਦੇ ਉੱਤੇ, ਫੇਰ ਕਹਿਣਾ ਚਾਚੀ ਬੋਲਦੀ ਹੈ।
ਤੇ ਕੀ ਕਰਾਂ? ਨਹੀਂ, ਕੀ ਕਹਿੰਦੀ? ਗੋਲਡੀ ਨੂੰ ਨਾ ਕਰ ਦਿੰਦੀ ਹੈ। ਉਹ ਸਾਨੂੰ ਦੱਸੇ ਵੀ, ਚਲੋ ਹੁਣ ਤੇ ਉਹਨੇ ਦੱਸਿਆ ਘਰ ਹੈ, ਸਾਰੀ ਕਹਾਣੀ ਦੱਸੀ ਤੇ ਅਸੀਂ ਮੰਨ ਜਾਏ ਨਾ, ਉਹ ਅਸੀਂ ਉਹਦੀ ਮੰਨਦੇ ਗੱਲ ਤੇ ਉਹਨੇ ਜਾ ਕੇ ਕੋਰਟ ਮੈਰਿਜ ਕਰਾ ਲੈਂਦਾ ਤੇ ਫਿਰ ਮੈਂ ਕੀ ਕਰਦੀ? ਫਿਰ ਕੀ ਲੋਕਾਂ ਨੂੰ ਕਹਿੰਦੀ? ਤੁਸੀਂ ਆਪਣੀ ਜਗ੍ਹਾ ਤੇ ਸਹੀ ਜੇ, ਧੋਖਾ ਤੇ ਮੇਰੇ ਨਾਲ ਵੀ ਹੋਇਆ। ਜਦੋਂ ਗੋਲਡੀ ਨੇ ਮੈਨੂੰ ਫੋਟੋ ਵਿਖਾਈ ਏ, ਉਹ ਤੇ ਸਾਫ਼ ਵਾਲੇ ਮੂੰਹ ਦੀ ਫੋਟੋ ਸੀ, ਸਾਈਡ ਪੋਜ਼ ਅੱਜ ਕੱਲ੍ਹ ਤੇ ਬਣਾ ਲੈਂਦੀਆਂ ਨੇ ਕੁੜੀਆਂ ਵਾਹ ਵਾਹ। ਮੈਨੂੰ ਕੀ ਪਤਾ ਸੀ ਵਿੱਚ, ਮੈਂ ਕਿਹੜਾ ਉਹਨੂੰ ਜਾ ਕੇ ਸਪੈਸ਼ਲ ਮਿਲ ਕੇ ਆਈ ਸਾਂ।
ਤੁਹਾਨੂੰ ਕਹਿੰਦਾ ਤੇ ਹੈ ਸੀ ਤੁਹਾਨੂੰ ਮੈਂ ਮਿਲਾ ਲਿਆ, ਤੁਸੀਂ ਮਿਲੇ ਹੀ ਨਹੀਂ ਸੀ ਉਹਨੂੰ।
ਕਦੋਂ ਮਿਲ ਕੇ ਆਈ ਆ?
ਉਹ ਛੱਡੋ ਚਾਚੀ, ਮੇਰੀ ਸੁਣੋ ਗੱਲ ਮੰਮੀ, ਅੱਗੇ ਤੋਂ ਮੈਨੂੰ ਨਾ ਕਹਿਣਾ ਬਾਜ਼ਾਰ ਜਾਣ ਲਈ ਉਹਦੇ ਨਾਲ। ਅੱਜ ਤੇ ਮੈਂ ਚੱਲ ਗਈ ਆ ਲੈਣ ਦਾ ਜਿਹੜੀ ਉਹਨੇ ਸ਼ੋਪਿੰਗਾਂ ਸ਼ੂਪਿੰਗਾਂ ਕਰਨੀਆਂ ਸੀ ਤੇ ਨਾਲ ਬੇਇੱਜ਼ਤੀ ਵੀ ਕਰਾ ਲਈ।
ਚੱਲ ਨਹੀਂ, ਪਰ ਪੂਜਾ, ਮੇਰੀ ਗੱਲ ਸੁਣ, ਜੇ ਤੂੰ ਨਾ ਜਾਏਂਗੀ ਤੇ ਕੌਣ ਉਹਦੇ ਨਾਲ ਜਾਏਗਾ?
ਸਾਰਾ ਮੇਰਾ ਮੂਡ ਖਰਾਬ ਕਰਕੇ ਰੱਖਤਾ। ਪਰ ਮੰਮੀ ਫੇਰ ਤੁਸੀਂ ਉਹੀ ਗੱਲ ਕਰੀ ਜਾਂਦੇ ਹੋ।
ਤੇ ਤੇਰਾ ਕਹਿਣ ਦਾ ਹੁਣ ਕੀ ਮਤਲਬ ਹੈ, ਦੱਸ?
ਕੀ ਕਰਾਂ ਦੱਸ, ਤੂੰ ਪੁੱਛ ਲੈ।
ਹੁਣ ਘਰ ਦੀ ਨੂੰਹ ਧੀ ਬਣ ਗਈ ਹੈ, ਪੱਕੀ ਸਟੈਂਪ ਲੱਗ ਗਈ ਉਹਦੀ, ਔਰ ਸਾਡੇ ਘਰ ਦੀ ਨੂੰਹ ਹੀ ਕਹੀ ਨਾ ਵਾ, ਤੇ ਮੂੰਹ ਬਣਾਉਣ ਨਾਲ ਕੋਈ ਫਾਇਦਾ ਨਹੀਂ ਹੋਣਾ।
ਹੁਣ ਜਿਹੜੀ ਸਿਰ ਤੇ ਪਈ ਹੈ ਨਾ, ਉਹ ਝੇਲਣੀ ਹੀ ਪੈਣੀ ਹੈ। ਗੱਲ ਪਿਆ ਢੋਲ ਵਜਾਣਾ ਪੈਣਾ ਮੈਨੂੰ।
ਢੋਲ ਵਜਾਣਾ ਨਾ ਤੇ ਤੁਸੀਂ ਵਜਾਓ ਮੰਮੀ। ਸੁਣ ਲਓ ਮੇਰੀ ਗੱਲ, ਮੈਨੂੰ ਵੀ ਸਭ ਪਤਾ ਹੈ। ਤੁਸੀਂ ਨਾ ਜਾਣ ਕੇ ਨਹੀਂ ਉਹਦੇ ਨਾਲ ਗਏ ਕਿ ਮੈਂ ਉਹਨੂੰ ਨਾਲ ਲੈ ਕੇ ਨਿਕਲਾਂਗੀ ਤੇ ਲੋਕੀ ਮੈਨੂੰ ਗੱਲਾਂ ਕਰਨਗੇ, ਪੁੱਛਣਗੇ ਕਿ ਇਹ ਤੇਰੀ ਨੂੰਹ ਹੈ। ਚਾਚੀ ਜੀ ਨੂੰ ਭੇਜ ਦਿੰਦੇ। ਤੁਸੀਂ ਦੋਵਾਂ ਨੇ ਸਲਾਹ ਕਰ ਲਈ ਤੇ ਪਤਾ ਹੈ ਪੂਜਾ ਨੇ ਕੁਝ ਬੋਲਣਾ ਨਹੀਂ ਤੇ ਮੈਨੂੰ ਭੇਜਤਾ ਨਾਲ। ਮੇਰੀ ਸੁਣ ਲਓ ਗੱਲ, ਤੁਸੀਂ ਢੋਲ ਵਜਾਓ ਜਾਂ ਉਹਦੇ ਨਾਲ ਜਾਓ ਜਾਂ ਨਾ ਜਾਓ, ਮੈਨੂੰ ਨਾ ਅੱਗੇ ਤੋਂ ਕਹਿਣਾ ਤੇ ਨਾ ਮੈਂ ਉਹਦੇ ਨਾਲ ਬਾਜ਼ਾਰ ਜਾਣਾ ਜੇ ਤੇ ਨਾ ਮੈਂ ਉਹਦੀ ਕੋਈ ਗੱਲ ਮੰਨਣੀ ਜੇ। ਮੈਂ ਚੱਲੀ ਜੇ ਆਪਣੇ ਕਮਰੇ 'ਚ।
ਚੱਲ ਚੱਲੀਏ ਯਾਰ, ਉਹ ਮੇਰੀ ਐਨਕ ਫੜ ਲਾ ਤੇ ਆਪਾਂ ਚੱਲੀਏ, ਆਪਾਂ ਅੱਗੇ ਲਈ ਲੇਟ ਹੋਣ ਡਏ। ਚੱਲ।
ਕਿੱਥੇ ਜਾਣਾ ਵਾ?
ਦੱਸਿਆ ਤੇ ਹੀਗਾ ਕਿ ਉਹ ਮੇਰੇ ਦੋਸਤ ਘਰੇ ਬੇਟੀ ਹੋਈ ਆ, ਉਹਦੇ ਘਰੇ ਜਾਣਾ ਵਾ। ਭੁੱਲ ਗਈ?
ਗੱਲ ਪਤਾ ਕੀ ਆ?
ਚੱਲ ਚੱਲੀਏ।
ਮੇਰੀ ਗੱਲ ਤੇ ਸੁਣੋ।
ਹਾਂ।
ਮੈਂ ਤੇ ਰੈਡੀ ਹੋਣ ਗਈ ਸੀਗੀ, ਮੈਨੂੰ ਨਾ ਤੁਹਾਨੂੰ ਕਹਿਣ ਦਾ ਹੀ ਚੇਤਾ ਭੁੱਲ ਗਿਆ।
ਹਾਂ,
ਮੇਰੀ ਨਾ ਤਬੀਅਤ ਨਹੀਂ ਠੀਕ ਲੱਗਣ ਦੀ, ਮੇਰੇ ਸਿਰ 'ਚ ਸਵੇਰ ਦੀ ਦਰਦ ਹੋਈ ਜਾਂਦੀ ਆ ਤੇ ਮੈਂ ਸੋਚਣ ਦੀ ਆ ਕਿ ਮੈਂ ਘਰੇ ਹੀ ਰੈਸਟ ਕਰ ਲਾਂ, ਉੱਥੇ ਜਾਵਾਂਗੀ ਫੇਰ ਉੱਥੇ ਇੰਨਾ ਸ਼ੋਰ ਸ਼ਰਾਬਾ ਹੋਣਾ ਵਾ ਤੇ।
ਠੀਕ ਤੇ ਆ ਤਬੀਅਤ।
ਨਹੀਂ ਨਹੀਂ, ਮੇਰੇ ਸਿਰ 'ਚ ਬਹੁਤ ਜ਼ਿਆਦਾ ਦਰਦ ਹੁੰਦੀ ਆ।
ਗਲਾ ਦਰਦ ਹੁੰਦਾ, ਕੁੱਟਦਾ?
ਨਹੀਂ ਨਹੀਂ, ਮੇਰੀ ਗੱਲ ਸੁਣੋ, ਤੁਸੀਂ ਚੱਲ ਜਾਓ, ਕੋਈ ਨਹੀਂ, ਅੱਗੇ ਕਿਹੜਾ ਓਕੇਜ਼ਨਸ ਨਹੀਂ ਆਣੇ ਤੇ ਮੈਂ ਉਦੋਂ ਚੱਲ ਜਾਵਾਂਗੀ।
ਯਾਰ ਮੈਂ ਕਹਿੰਦਾ ਚੱਲ ਗਾ, ਚੱਲਦੇ ਇਕੱਠੇ।
ਨਹੀਂ ਨਹੀਂ, ਮੇਰੀ ਤਬੀਅਤ ਠੀਕ ਨਹੀਂ ਆ, ਅੱਜ ਤੁਸੀਂ ਚੱਲ ਜਾਓ ਤੇ ਕੋਈ ਨਹੀਂ, ਆਪਣੇ ਦੋਸਤ ਨੂੰ ਕੁਝ ਕਹਿ ਦਿਓ, ਨੈਕਸਟ ਟਾਈਮ ਮੈਂ ਤੁਹਾਡੇ ਨਾਲ ਚੱਲ ਜਾਵਾਂਗੀ।
ਆਲਰੇਡੀ ਉਹਦੇ 3 ਫੋਨ ਆ ਗਏ ਆ ਕਿ ਭਾਬੀ ਨੂੰ ਨਾਲ ਲੈ ਕੇ ਆਈ, ਤੇ ਕੀ ਮੈਂ ਜਵਾਬ ਦੇਣਾ। ਚਲੋ ਹੁਣ ਤੂੰ ਲੈ ਤਿਆਰ ਹੋਣ ਬਹਿ ਗਈ ਤੇ 1.5 ਘੰਟਾ ਤੂੰ ਤਿਆਰ ਹੋਣ ਤੇ ਹੀ ਲਾ ਦੇਣਾ। ਚਲੋ ਚੱਲਦਾ ਫਿਰ ਮੈਂ, ਬਾਅਦ ਚ ਨਹੀਂ ਮੈਨੂੰ ਕਹਿਣਾ ਕਿ ਮੈਨੂੰ ਲੈ ਕੇ ਨਹੀਂ ਗਿਆ।
ਨਹੀਂ ਨਹੀਂ, ਮੈਂ ਕਿਉਂ ਕਹਿਣਾ, ਤੁਸੀਂ ਜਾਓ।
ਜਾਣਾ ਤੇ 10 ਮਿੰਟ ਚ ਤਿਆਰ ਹੋ ਜਾ।
ਨਹੀਂ ਨਹੀਂ, ਤੁਸੀਂ ਜਾਓ, ਮੈਂ ਫੇਰ ਕਦੀ ਚੱਲ ਜਾਂਗੀ।
ਚੱਲ ਲੱਗਾ ਫਿਰ। ਮੈਨੂੰ ਪਤਾ ਹੈ ਕਿਰਨ, ਤੂੰ ਕਿਉਂ ਨਹੀਂ ਜਾਣ ਡਈ। ਮੈਂ ਕੋਈ ਬੱਚਾ ਥੋੜ੍ਹੀ ਆ ਜਿਹੜਾ ਗੱਲ ਨਹੀਂ ਸਮਝਦਾ।
ਕੜੀ ਪੱਤਾ ਥੋੜਾ ਲਾ।
ਚੱਲ ਕੱਪੜੇ ਪੈ ਗਏ ਆ ਸੁੱਕਣੇ ਸਾਰੇ, ਇਹਨੂੰ ਵੀ ਇੱਧਰ ਪਾ ਦੇ।
ਨਹੀਂ, ਇੱਧਰ ਆਈ ਜਰਾ।
ਹਾਂਜੀ ਚਾਚੀ ਜੀ।
ਇਹ ਕੀ ਪਾਇਆ ਈ?
ਕੀ ਪਾਇਆ ਮਤਲਬ?
ਇਹ ਕੱਪੜੇ ਏਦਾਂ ਸੁੱਕਣੇ ਪਾਈਦੇ ਆ?
ਠੀਕ ਤੇ ਆ।
ਕੌਣ ਕਹਿੰਦਾ ਠੀਕ ਹੈ? ਤੇਰੀ ਮਾਂ ਨੇ ਤੈਨੂੰ ਕੋਈ ਅਕਲ ਨਹੀਂ ਸਿਖਾਈ ਕਿ ਕੱਪੜੇ ਕਿੱਦਾਂ ਸੁੱਕਣੇ ਪਾਈਦੇ ਆ?
ਕੀ ਹੋਇਆ?
ਕੱਲ ਦਾ ਤੈਨੂੰ ਮੈਂ ਕਿਹਾ ਸੀ ਕੜੀ ਪੱਤਾ ਲਾ ਦੇ, ਤੇ ਹਾਰ ਕੇ ਮੈਂ ਆਪੇ ਲਾਹਣ ਆਈ ਆ। ਜੇ ਸ਼ਕਲ ਨਹੀਂ ਨਾ ਚੰਗੀ ਤੇ ਕੰਮ ਤੇ ਚੰਗੇ ਕਰ ਦਿਆ ਕਰ। ਰੋਟੀ ਬਣਾਉਣੀ ਉਹ ਕਿਸੇ ਕੰਮ ਦੀ ਨਹੀਂ ਬਣਾਉਂਦੀ, ਜਿਹੋ ਜਿਹਾ ਮੂੰਹ ਸੜਿਆ ਆ ਉਹ ਜਿਹੀ ਸੜੀਆਂ ਰੋਟੀਆਂ ਬਣਾ ਦਿੰਦੀ। ਪਤਾ ਨਹੀਂ ਕੀ ਵੇਖਿਆ ਸਾਡੇ ਮੁੰਡੇ ਨੇ ਤੇਰੇ ਵਿੱਚ ਤੇ ਜਿਹੜਾ ਤੈਨੂੰ ਵਿਆਹ ਲਿਆਂਦਾ।
ਚਾਚੀ ਜੀ, ਇਹ ਕਿਹੋ ਜਿਹੀ ਗੱਲ ਕਰਨ ਦੇ ਜੇ ਤੁਸੀਂ? ਮੈਂ ਕੀ ਨਹੀਂ ਕਰਦੀ, ਸਾਰਾ ਕੁਝ ਸਹੀ ਤੇ ਕਰਦੀ ਆ। ਤੁਹਾਨੂੰ ਪਤਾ ਨਹੀਂ ਕਿਉਂ ਨਹੀਂ ਪਸੰਦ ਆਉਂਦਾ।
ਸਹੀ ਕਿਦੋਂ ਕਰਦੀ ਆ? ਜਿਹੜਾ ਕੰਮ ਕਰਦਾ ਨਾ ਉਹਨੂੰ ਆਪਣਾ ਕੰਮ ਸਹੀ ਹੀ ਨਜ਼ਰ ਆਉਂਦਾ ਵਾ, ਤੇ ਜਿਹੜਾ ਵੇਖਦਾ ਨਾ ਉਹਨੂੰ ਪਤਾ ਲੱਗਦਾ ਵਾ ਕਿ ਸਹੀ ਕੀਤਾ ਜਾਂ ਗਲਤ ਕੀਤਾ ਵਾ। ਪੂਜਾ ਵਾਲੀ ਵੇਖ ਲੈ, ਐਡੇ ਸੋਹਣੀ ਰੋਟੀ ਬਣਾਉਂਦੀ ਐ, ਮਜਾਲ ਐ ਅੱਜ ਤੱਕ ਕੁੜੀ ਨੇ ਕੋਈ ਲਾਂਭਾ ਦਵਾਇਆ ਹੋਵੇ, ਤੇ ਸੋਹਣੀ ਕਿੱਡੀ ਰੱਜ ਕੇ ਉਹ। ਜਿਹੋ ਜਿਹੀ ਤੇਰੀ ਸ਼ਕਲ ਤੇ ਉਹੋ ਜਿਹੀ ਤੇਰੀ ਅਕਲ। ਪਤਾ ਨਹੀਂ ਕੀ ਵੇਖਿਆ ਮੁੰਡੇ ਨੇ। ਇਹ ਕੱਪੜੇ ਨਾਲੇ ਇੱਧਰ ਵੇਖ, ਤੂੰ ਕਹਿੰਦੀ ਬਹੁਤ ਸੋਹਣੇ ਪਾਏ, ਅੱਧਾ ਪਾਈ ਦੇ ਆ। ਇਹਨੂੰ ਸਿੱਧਿਆਂ ਕਰਕੇ ਸੋਹਣੀ ਤਰ੍ਹਾਂ ਸਿੱਧੇ ਕਰ ਹਨ, ਪੁੱਠੇ ਜੇ ਪਾ ਛੱਡੇ ਤੇ ਅੱਧਾ ਪਾ ਜਰਾ ਕੁ ਧੁੱਪ ਦੇ ਵਿੱਚ ਕਿ ਜਿੰਨਾ ਸੁੱਕਣ।
ਚਾਚੀ, ਮੈਂ ਤਾਂ ਪੁੱਠੇ ਪਾਏ ਆ, ਤੁਹਾਨੂੰ ਪਤਾ ਤੇ ਆ ਧੁੱਪ ਦੇ ਵਿੱਚ ਰੰਗ ਖਰਾਬ ਹੋ ਜਾਂਦਾ ਵਾ।
ਨਹੀਂ, ਸਾਰੀ ਉਮਰ ਨਾ ਘਰ ਦੇ ਅਸੀਂ ਕੰਮ ਹੀ ਕੀਤੇ ਆ, ਤੇ ਕੱਲ ਦੀ ਆਈ ਮੈਨੂੰ ਮੱਤਾਂ ਦੇਣ ਡਈ ਆ ਕਿ ਕੱਪੜੇ ਕਿੱਦਾਂ ਪਾਣੇ ਆ ਤੇ ਕਿੱਦਾਂ ਨਹੀਂ ਪਾਣੇ। ਮੈਨੂੰ ਸਭ ਪਤਾ ਵਾ ਕੀ ਕਰਨਾ ਤੇ ਕੀ ਨਹੀਂ ਕਰਨਾ। ਜਿੰਨਾ ਤੈਨੂੰ ਕੰਮ ਕਿਹਾ ਜਾਏ ਨਾ ਓਨਾ ਕਰਿਆ ਕਰ, ਐਵੇਂ ਹਵਾਵਾਂ 'ਚ ਨਾ ਉੱਡ ਜਾ। ਮੂੰਹ ਮਾ ਸਵਾਰ ਥੋੜਾ ਜਿਹਾ। ਕੀ ਗੱਲ, ਗੂੰਗੀ ਹੋ ਗਈ ਐ? ਹਾਂ, ਹੁਣ ਕਿੱਥੋਂ ਬੋਲਣਾ ਮੈਂ? ਬੇਇੱਜ਼ਤੀ ਕਰਵਾ ਕੇ ਰੱਖ ਦਿੱਤੀ ਸਾਰੀ ਫੈਮਿਲੀ ਦੇ ਵਿੱਚ ਸਾਡੀ। ਮੇਰੇ ਵੱਲ ਅੱਧਾ ਨਾ ਤੱਕ ਤੇ ਜਾ।
ਨਾ ਸ਼ਕਲ ਨਾ ਵਜ੍ਹਾ ਤੇ ਨਾ ਘਰ ਦਾ ਕੰਮ ਕੋਈ ਕਰਨਾ ਆਉਂਦਾ। ਮੈਨੂੰ ਮੱਤਾਂ ਦੇਣ ਲੱਗੀ, ਚਾਚੀ ਜੀ ਕੱਪੜੇ ਇੰਜ ਪਾਈ ਦੇ, ਜਿੱਦਾਂ ਚਾਚੀ ਨੇ ਸਾਰੀ ਉਮਰ ਕੰਮ ਹੀ ਨਹੀਂ ਕੀਤਾ। ਪਤਾ ਨਹੀਂ ਕੀ ਦੇਖ ਲਿਆ ਗੋਲਡੀ ਨੇ ਇਹਦੇ ਵਿੱਚ ਤੇ ਜਿਹੜਾ ਲੈ ਆਇਆ ਮੂਰਤੀ ਜਿਹੀ ਬਣਾ ਕੇ। ਦਫਾ ਕਰ, ਮੈਂ ਵੀ ਆਪਣੀ ਸਿਰ ਪੀੜ ਲਵਾਂ।
ਲੈ, ਆ ਕਿਰਨ ਆ ਰਸੋਈ 'ਚ ਵੜੀ ਹੋਈ ਆ। ਚਲੋ, ਇੱਕ ਗੱਲੋਂ ਤੇ ਚੰਗਾ ਹੀ ਹੋਇਆ, ਆ ਫਰੀ ਦੀ ਕੰਮ ਵਾਲੀ ਮਿਲ ਗਈ ਆ। ਅੱਗੇ ਸਾਰਾ ਦਿਨ ਸਾਰਾ ਕੰਮ ਮੈਂ ਹੀ ਕਰਦੀ ਸਾਂ ਰਸੋਈ 'ਚ, ਸਵੇਰੇ ਨਾਸ਼ਤਾ ਵੀ, ਰਾਤ ਤੱਕ ਰੋਟੀ। ਆ ਤੇ ਹੁਣ ਮੇਰੇ ਵਾਸਤੇ ਵਧੀਆ ਹੋ ਗਿਆ। ਚਲੋ, ਹੁਣ ਮੈਂ ਤੇ ਕਰਾਂਗੀ ਐਸ਼, ਪਰ ਐਸ਼ ਤੇ ਮੈਂ ਕਰਾਂਗੀ, ਜਠਾਣੀ ਵਾਲਾ ਰੋਬ ਵੀ ਤੇ ਮੈਨੂੰ ਰੱਖਣਾ ਨਾ। ਐਦਾਂ ਤੇ ਨਹੀਂ ਕਿ ਇਹ ਰਸੋਈ 'ਚ ਵੜੀ ਹੈ ਤੇ ਇਹਨੂੰ ਕੁਛ ਕਹੋ ਹੀ ਨਾ। ਅੱਜ ਲਾਉਨੇ ਇਹਦੀ ਕਲਾਸ। ਆ ਵੇਖਦੇ ਕੀ ਕੀ ਬਣਾਉਂਦੀ ਪਈ ਹੈ। ਕੋਈ ਗੱਲ ਨਹੀਂ, ਜਾ ਕੇ ਅੰਦਰ ਜਾ ਕੇ। ਕਿਰਨ, ਕਿਰਨ,
ਹਾਂਜੀ ਦੀਦੀ।
ਤੂੰ ਰਸੋਈ 'ਚ ਲੱਗੀ ਹੋਈ ਹੈ?
ਹਾਂਜੀ, ਬਸ ਮੈਂ ਸਾਰਾ ਸਾਫ਼ ਕਰਤੀ ਹੈ ਰਸੋਈ, ਘਿਓ ਕੱਢਤਾ ਵਾ ਤੇ
ਸਾਫ਼ ਕਰਦੀ ਹੈ? ਆ ਮਿੱਟੀ ਤੇ ਮੇਰੇ ਹੱਥਾਂ ਨੂੰ ਲੱਗਣ ਡਈ ਹੈ।
ਨਹੀਂ ਨਹੀਂ ਦੀਦੀ।
ਨਹੀਂ, ਆ ਵੇਖ, ਆ ਮੈਂ ਹੱਥ ਲਾ, ਆਵੇ ਆਵੇ ਆਵੇ, ਲੱਗੀ ਨਾ, ਲੱਗੀ ਨਾ ਮਿੱਟੀ? ਨਾਲੇ ਘਿਓ।